ਜ਼ਿਲ੍ਹਾ ਬਠਿੰਡਾ ਦੇ ਸ਼ਹਿਰ rampura phul ਵਿਖੇ ਨਵੇਂ ਸਾਲ ਦੀ ਸ਼ੁਰੂਆਤ ਰਾਮਪੁਰਾ ਵਾਸੀਆਂ ਨੇ ਮਾਤਾ ਦੀ ਚੌਂਕੀ ਲਗਾ ਕੇ ਕੀਤੀ ਗਈ ਤੇ ਸ਼ਰਧਾਲੂ ਮਾਤਾ ਰਾਣੀ ਦੇ ਚਰਨਾਂ ਵਿੱਚ ਨਤਮਸਤਕ ਹੋਏ ਤੇ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਹੋਏ ਨਵੇਂ ਸਾਲ 2024 ਨੂੰ ਜੀ ਆਇਆਂ ਕਿਹਾ ਗਿਆ।
ਪਵਨ ਮਿੱਤਲ, ਸਾਰੇ ਦੇਸ਼ ਵਾਸੀ ਨੂੰ ਲੱਖ ਲੱਖ ਵਧਾਈਆਂ। ਨਵਾਂ ਸਾਲ ਸਾਰਿਆਂ ਲਈ ਸੁੱਖ ਸ਼ਾਂਤੀ ਵਾਲਾ ਹੋਵੇ। ਜੋ ਵੀ ਅਸੀਂ 31 ਦਸੰਬਰ ਦੀ ਸ਼ੀਤਲਾ ਭਜਨ ਮੰਡਲੀ ਚੌਂਕੀ ਰੱਖੀ ਹੈ, ਸਭ ਸ਼ਹਿਰ ਦੀ ਸੁੱਖ ਸ਼ਾਂਤੀ ਲਈ ਸਾਰਿਆਂ ਤੇ ਮਿਹਰ ਭਰਿਆ ਹੱਥ ਬਣਿਆ ਰਵੇ। ਜੈ ਮਾਤਾ ਦੀ।
ਹਰੇਕ ਸਾਲ ਦੀ ਤਰ੍ਹਾਂ ਅੱਜ ਵੀ ਮਾਂ ਵੈਸ਼ਨੂ ਭਜਨ ਮੰਡਲੀ, ਜੈ ਸ਼ਕਤੀ ਸਾਹਿਬ ਸੇਵਾ ਦਲ ਅਤੇ ਮੰਦਰ ਦੀਆਂ ਸਾਰੀਆਂ ਸੰਸਥਾਵਾਂ ਵੱਲੋਂ 2023 ਨੂੰ ਅਲਵਿਦਾ ਕਹਿੰਦੇ ਹੋਏ 2024 ਦੀ ਖੁਸ਼ੀ ਦੇ ਵਿੱਚ, ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਮੰਦਰ ਦੇ ਵਿੱਚ ਚੌਂਕੀ ਕਰਾਈ ਜਾ ਰਹੀ ਹੈ। ਅਸੀਂ ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਲਿਆਵੇ ਤੇ ਸਾਰਾ ਸਾਲ ਖੁਸ਼ੀਆਂ ਭਰਾ ਇਸੇ ਤਰ੍ਹਾਂ ਮਾਤਾ ਦੇ ਚਰਨਾਂ ਵਿੱਚ ਬੀਤਦਾ ਰਹੇ। ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ 2024 ਵਾਸਤੇ।